ਜੋਸ਼ ਹੈ ਜੀ ਲੋਕਾਂ ਦਾ, ਕਿਉਂ ਕਰਕੇ ਕੋਈ ਵੀ ਪਾਰਟੀ ਨੇ ਜਿਹੜੇ ਵਾਅਦੇ ਆਪਣੇ ਮੈਨੀਫੈਸਟੋ 'ਚ ਕੀਤੇ ਹੈ, ਉਹ ਲਾਗੂ ਨਹੀਂ ਕੀਤੇ। ਅੱਜ ਬੇਰੁਜ਼ਗਾਰੀ ਸਭ ਤੋਂ ਵੱਡਾ ਮਾਮਲਾ ਹੈ, ਗਰੀਬਾਂ ਦੀ ਗਰੀਬੀ ਬਹੁਤ ਵੱਡਾ ਮਾਮਲਾ ਹੈ। ਇਹਦੇ ਵਿੱਚ ਮੋਦੀ ਸਰਕਾਰ ਨੇ ਕੱਖ ਨਹੀਂ ਕੀਤਾ, ਨਾ ਆਮ ਆਦਮੀ ਪਾਰਟੀ ਨੇ ਕੀਤਾ ਹੈ। ਤੇ ਤਦੇ ਮੋਦੀ ਸਾਹਿਬ ਹੁਣ ਲੋਕਾਂ ਦੇ ਉੱਤੇ ਚਿੱਕੜ ਸੱਟ ਸਿੱਟ ਰਹੇ ਹੈ। ਆਪਣੀ ਪਾਰਟੀ ਦਾ ਜੋ ਮੈਨੀਫੈਸਟੋ 'ਚ ਕਰਨਾ ਸੀ, ਉਹ ਉਹਦੀ ਗੱਲ ਹੀ ਨਹੀਂ ਕਰਦੇ। ਤੇ ਜੇ ਮੋਦੀ ਫੇਰ ਬਣ ਗਿਆ, ਇੰਡੀਆ ਦਾ ਨਾਮ ਬਦਲਾ ਕੇ ਇਹਦਾ ਨਾਮ ਭਾਰਤ ਰੱਖਿਆ ਜਾਊਗਾ। ਹੁਣ ਉਹਦੇ ਵਿੱਚ ਘੱਟ ਗਿਣਤੀਆਂ ਦਾ ਸਥਾਨ ਕੀ ਹੋਊਗਾ, ਇਹ ਚੀਜ਼ ਬੁੱਝਣ ਵਾਲੀ ਹੈ ਕਿ ਇੰਡੀਆ ਨੂੰ ਛੱਡ ਕੇ ਤੇ ਭਾਰਤ ਰੱਖ ਦੇਣਾ, ਫਿਰ ਇਹਦਾ ਮਤਲਬ ਹੈ ਹਿੰਦੂ ਰਾਸ਼ਟਰ ਇਸ ਨੇ ਕਾਇਮ ਕਰ ਦੇਣਾ ਹੈ। ਤੇ ਅੱਜ ਕੈਨੇਡਾ ਦੇ ਵਿੱਚ ਵੀ ਜਿਹੜੇ ਮੁਲਜ਼ਮਾਂ ਨੇ ਸਿੱਖਾਂ ਨੂੰ ਮਾਰਿਆ ਸੀ, ਹਰਦੀਪ ਸਿੰਘ ਨਿੱਜਰ ਨੂੰ, ਮਲਿਕ ਨੂੰ, ਸਰਦੂਲ ਸਿੰਘ ਨੂੰ, ਉਹਨਾਂ ਨੇ ਫੜ ਲਏ ਹੈ ਤੇ ਉਹਨਾਂ ਦੇ ਸ਼ਾਕ ਵਾਪਸ ਜਾਂਦੇ ਹੈ ਕਿ ਇੰਡੀਆ ਦੀਆਂ ਜਿਹੜੀਆਂ ਜਸੂਸੀ ਏਜੰਸੀਜ਼ ਹੈ, ਪ੍ਰਾਈਮ ਮਿਨਿਸਟਰ ਮੋਦੀ ਦੇ ਕਹਿਣ ਤੋਂ ਬਗੈਰ ਇਹਨਾਂ ਦੇ ਕਤਲ ਨਹੀਂ ਹੋਏ। ਸੋ ਮੇਰਾ ਮਤਲਬ ਹੈ ਕਿ ਮੋਦੀ ਨੂੰ ਸਾਡੀ ਪਾਰਟੀ ਚੇਤਾਵਨੀ ਦਿੰਦੀ ਹੈ ਕਿ ਇਹ ਆਰਡਰ ਜੇ ਵਾਪਸ ਨਾ ਕਰੇਗਾ, ਹਾਲਾਤ ਸਾਰੇ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਵਿਗੜ ਜਾਣਗੇ, ਕਿਉਂ ਕਰਕੇ ਸਾਰੇ ਸੰਸਾਰ ਦੇ ਵਿੱਚ ਅੱਜ ਸਿੱਖ ਬਹੁਤ ਵੱਡੀ ਤਾਦਾਦ ਦੇ ਵਿੱਚ ਵਸੇ ਹੋਏ ਹੈ ਤੇ ਤੁਹਾਡੀਆਂ ਐਮਬਸੀਆਂ, ਸਫੀਰਖਾਨੇ ਇਹ ਸਾਰੇ ਘੇਰੇ ਜਾਣਗੇ ਜੇ ਤੁਸੀਂ ਇਹ ਪਾਲਿਸੀ ਸਿੱਖਾਂ ਨੂੰ ਕਤਲ ਕਰਨ ਦੀ ਨਾ ਬੰਦ ਕੀਤੀ। ਤੇ ਜਿਹੜੀਆਂ ਪਾਰਟੀਆਂ ਬਾਕੀ ਦੀਆਂ ਇਲੈਕਸ਼ਨ ਲੜ ਰਹੀਆਂ, ਉਹ ਜਿਹੜੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ 'ਚ ਕਤਲ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਕਿਉਂ ਨਹੀਂ ਬੋਲਦੀਆਂ? ਪੰਜਾਬ ਦੇ ਮਸਲੇ ਬਾਰੇ ਕਿਉਂ ਨਹੀਂ ਬੋਲਦੀਆਂ? ਸਿੱਖਾਂ ਨਾਲ, ਗਰੀਬਾਂ ਨਾਲ, ਮਨੀਪੁਰ ਦੇ ਵਿੱਚ ਈਸਾਈਆਂ ਦੇ ਨਾਲ, ਫਿਰ ਆਦਿਵਾਸੀ ਜਿਹੜੇ ਜੰਗਲ 'ਚ ਰਹਿੰਦੇ ਹੈ, ਉਹਨਾਂ ਨੂੰ ਪੰਜਾਹ ਉਹਨਾਂ ਦੇ ਵਿੱਚੋਂ ਮਾਰਤੇ, ਜਦ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਆਦਿਵਾਸੀ ਹੈ। ਤੇ ਮੈਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਵੀ ਅਪੀਲ ਕਰਦਾ ਕਿ ਆਦਿਵਾਸੀਆਂ ਨੂੰ ਮਰਵਾਉਣਾ ਆਪਣੀ ਸਰਕਾਰ ਨੂੰ ਬੰਦ ਕਰੋ। ਜਿਵੇਂ ਗਿਆਨੀ ਜ਼ੈਲ ਸਿੰਘ ਪ੍ਰੈਜ਼ੀਡੈਂਟ ਸੀ ਸਿੱਖਾਂ ਦਾ ਤੇ ਉਸ ਵੇਲੇ ਬਲੂ ਸਟਾਰ ਹੋਇਆ ਸੀ, ਇਸੇ ਤਰ੍ਹਾਂ ਮੁਰਮਰਾ ਜੀ ਦੇ ਪ੍ਰੈਜ਼ੀਡੈਂਟ ਹੋਣ ਵੇਲੇ ਜਿਹੜੇ ਆਦਿਵਾਸੀ ਹੈ, ਉਹਨਾਂ ਨੂੰ ਸਰਕਾਰ ਬਹੁਤ ਤਾਦਾਦ ਦੇ ਵਿੱਚ ਮਾਰੀ ਜਾਂਦੀ ਹੈ।
ਇਸ ਵਾਰ ਪੰਥ ਵੱਲੋਂ ਜੀ ਪੂਰਾ ਹੁੰਗਾਰਾ ਮਿਲ ਗਿਆ, ਪੰਥ ਸਿੱਖ ਪੰਥ ਨੇ ਆਪਣੇ ਕਦਮ ਪੰਥ ਵੱਲੋਂ ਮੰਨ ਲਓ ਅਹ ਸਿੱਖ ਪੰਥ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਵੋਟਰਾਂ ਵੱਲੋਂ ਇਸ ਵਾਰ?
ਹੈ। ਆਪਾਂ ਨੂੰ ਬਹੁਤ ਤਕੜਾ ਹੁੰਗਾਰਾ ਮਿਲ ਰਿਹਾ ਸਾਰੇ ਪਾਸਿਓਂ। ਨਾਲੇ ਬਾਣੀਏ ਵੀ ਬੜੇ ਖੁਸ਼ ਹੈ ਕਿ ਅਸੀਂ ਅਮਨ ਰੱਖਿਆ, ਕਿਸੇ ਤਰ੍ਹਾਂ ਦੀ ਗੜਬੜ ਨਹੀਂ ਹੋਣ ਦਿੱਤੀ। ਉਹਨਾਂ ਦਾ ਵਪਾਰ ਵਧੀਆ ਚੱਲਿਆ, ਉਹਨਾਂ ਦੀਆਂ ਗਊਸ਼ਾਲਾ ਨੂੰ ਬਹੁਤ ਵੱਡੀਆਂ ਗ੍ਰਾਂਟਾਂ ਦਿੱਤੀਆਂ ਤੇ ਕੋਈ ਵਿਤਕਰਾ ਕਿਸੇ ਕੌਮ ਦੇ ਨਾਲ, ਕਿਸੇ ਜਾਤ ਦੇ ਨਾਲ ਨਹੀਂ ਕੀਤਾ। ਬਿਲਕੁਲ ਸਾਫ਼ ਹੋ ਕੇ ਜਿੰਨਾ ਚਿਰ ਮੈਨੂੰ ਐਮਪੀ ਰੱਖਿਆ, ਅਸੀਂ ਇੱਥੋਂ ਦਾ ਨਿਜ਼ਾਮ ਚਲਾਇਆ। ਇੱਕ ਅਫਸੋਸ ਹੈ ਕਿ ਕਾਲਾ ਜਿਹੜਾ ਧਨੌਲੇ ਦਾ ਸੀ, ਉਹ ਬਿਲਕੁਲ ਸ਼ਰੀਫ ਆਦਮੀ ਸੀ, ਉਹ ਵਾਪਸ ਸਮਾਜ ਦੇ ਵਿੱਚ ਆ ਗਿਆ ਸੀ। ਉਹ ਬਲੱਡ ਬੈਂਕ ਖੋਲ੍ਹਦਾ ਸੀਗਾ, ਮੈਨੂੰ ਹਰੇਕ ਬਲੱਡ ਬੈਂਕ ਤੇ ਬੁਲਾਉਂਦਾ ਸੀ, ਪਰ ਉਸ ਨੂੰ ਝੂਠੇ ਮੁਕਾਬਲੇ ਦੇ ਵਿੱਚ ਸਾਡੀ ਪੁਲਿਸ ਤੇ ਆਮ ਆਦਮੀ ਪਾਰਟੀ ਨੇ ਜਾਨੋਂ ਮਰਵਾਤਾ ਹੈ। ਉਹਦਾ ਘਰ ਦੇਖੋ, ਬਿਲਕੁਲ ਸਾਦਾ ਹੈ, ਕੋਈ ਲੁੱਟ ਖਸੁੱਟ ਨਹੀਂ ਦਿਖਦੀ ਹੈਗੀ ਤੇ ਬਹੁਤ ਜ਼ੁਲਮ ਕੀਤਾ ਹੈ ਮੇਰੀ ਪਾਰਲੀਮੈਂਟ ਦੇ ਸਮੇਂ ਦੇ ਵਿੱਚ, ਜਿਹੜਾ ਕਾਲੇ ਨੂੰ ਆਮ ਪਾਰਟੀ ਨੇ ਜਾਨੋਂ ਮਰਵਾਇਆ।
ਭਾਈ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਿਵੇਂ ਦੇਖਦੇ ਹੋ? ਉਹਨਾਂ ਨੂੰ ਪੰਜਾਬ ਸਰਕਾਰ ਨੇ ਪੰਜਾਬ ਤੋਂ ਬਾਹਰ ਹੈ ਜਿਹੜਾ ਕੈਦ ਕਰਕੇ ਰੱਖਿਆ ਹੋਇਆ ਹੈ।
ਇਲੈਕਸ਼ਨਾਂ ਦੇ ਵਿੱਚ ਉਹ ਖੜੇ ਹੋ ਰਹੇ ਹੈ, ਜਿਵੇਂ ਮੈਂ ਫੜਿਆ ਹੋਇਆ ਸੀ ਭਾਗਲ ਜੇਲ੍ਹ ਤੋਂ, ਜਿਵੇਂ ਤੁਸੀਂ ਮੈਨੂੰ ਵੋਟਾਂ ਪਾ ਕੇ ਰਿਹਾ ਕਰਾਤਾ ਸੀ, ਇਸੇ ਤਰ੍ਹਾਂ ਤੁਸੀਂ ਅੰਮ੍ਰਿਤਪਾਲ ਨੂੰ ਤੇ ਮੈਂ ਰਿਹਾ ਕਰਾਵਾਂਗੇ।
ਤੁਸੀਂ ਚੋਣਾਂ ਦੇ ਵਿੱਚ ਉਹਨਾਂ ਦਾ ਪੂਰਾ ਸਾਥ ਦੋਗੇ ਜੀ? ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਪੂਰਾ ਸਾਥ ਦੇ ਰਹੇ ਹੋ?
ਹੈਂ
ਚੁਣਾਵ ਦੇ ਵਿੱਚ ਆਮ ਤੁਹਾਡੇ ਵੱਲੋਂ ਜਿਹੜੀ ਸਰਕਾਰ ਵੱਲੋਂ, ਅਹ, ਤੁਹਾਡੇ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਸਮਰਥਨ ਦਿੱਤਾ ਜਾਊਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ?
ਹਾਂ, ਅਸੀਂ ਤਾਂ ਪਹਿਲੇ ਦਿਨ ਕਹਿਤਾ ਸੀ ਦਵਾਂਗੇ।
ਪਿੰਡਾਂ ਦੇ ਵਿੱਚ ਪੋਲੀਟੀਕਲ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਉਮੀਦਵਾਰਾਂ ਨੂੰ ਘੇਰ-ਘੇਰ ਕੇ ਸਵਾਲ ਪੁੱਛੇ ਜਾ ਰਹੇ ਨੇ ਲੋਕਾਂ ਵੱਲੋਂ, ਉਹਨਾਂ ਦੀ ਕਾਰਗੁਜ਼ਾਰੀ ਬਾਰੇ ਪੁੱਛਿਆ ਜਾ ਰਿਹਾ ਹੈਗਾ। ਤੁਸੀਂ ਵੀ ਪਿਛਲੇ ਸਮੇਂ ਵੀ ਐਮਪੀ ਰਹੇ ਹੋਵੋਗੇ, ਹੁਣ ਵੀ ਕੁਝ ਟਾਈਮ ਤੁਸੀਂ ਸੰਗਰੂਰ ਤੋਂ ਨੁਮਾਇੰਦਗੀ ਕਰ ਚੁੱਕੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ?
ਮੇਰੇ ਵੱਲੋਂ ਬੜਾ ਨਿੱਘਾ ਰਿਸਪੌਂਸ ਹੈ, ਕਿਉਂ ਕਰਕੇ ਮੈਂ ਕੰਮ ਕਰਨ ਵਾਲਾ ਆਦਮੀ ਹਾਂ। ਛਪੰਜਾ ਕਰੋੜ ਰੁਪਏ ਦਾ ਵਧੀਆ ਲੇਟੈਸਟ ਹਸਪੀਟਲ ਬਣਨਾ ਸ਼ੁਰੂ ਹੋ ਗਿਆ ਹੈ ਸਾਡੇ ਬਰਨਾਲੇ ਦੇ ਵਿੱਚ। ਜਿਹੜੀਆਂ ਬਿਮਾਰੀਆਂ ਦਾ ਇਲਾਜ ਹੋਰ ਕਿਤੇ ਨਹੀਂ ਹੁੰਦਾ, ਉਹ ਬਰਨਾਲੇ ਦੇ ਵਿੱਚ ਹੋਇਆ ਕਰੂਗਾ। ਫਿਰ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਨਾਲ ਅਗਲੇ ਸਾਲ ਤੋਂ ਸਾਰੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਕਿਸੇ ਦੇ ਘਰ ਦੇ ਉੱਤੋਂ ਨਹੀਂ ਲੰਘਣਗੀਆਂ, ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦਾ ਵੀ ਘਰ ਦੀ ਮਸ਼ੀਨ ਦਾ ਨੁਕਸਾਨ ਨਹੀਂ ਹੋਊਗਾ।
ਸੰਗਤਾਂ ਨੂੰ ਕੋਈ ਅਪੀਲ ਕਰੋਗੇ ਜੀ ਵੋਟਾਂ ਪਾਉਣ ਬਾਰੇ?
ਹੈ।
ਕੋਈ ਖਾ- ਖਾਸ ਤੌਰ ਤੇ ਕੋਈ ਨੌਜਵਾਨਾਂ ਨੂੰ ਜਾਂ ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਦਿੜਬਾ ਵਿਖੇ ਆਏ?
ਸਾਰਿਆਂ ਨੂੰ ਅਪੀਲ ਹੈ ਜੀ ਮੇਰੀ ਕਿ ਵੋਟ ਤਕੜੇ ਹੋ ਕੇ ਪਾਓ, ਬੀਬੀਆਂ ਨੂੰ ਖਾਸ ਕਰਕੇ ਜਿਹੜੀਆਂ ਇੱਥੇ ਖਾਸ ਇੱਥੇ ਅੱਜ ਆਈਆਂ। ਠੀਕ ਹੈ ਜੀ ਬੀਬੀ ਜੀ।